ਤੂੰ ਸਾਈ, ਤੂੰ ਸਾਈ ਫੜ, ਤੂੰ ਤਾਂ ਫੜ, ਨਹੀਂ ਤੂੰ ਹੱਥ ਚ ਫੜ ਲੈ।
ਉਹ ਪੁਆੜੇ ਨੂੰ ਵੱਡੇ ਭਾਈ, ਗਾਹਾਂ ਵੀ ਕੱਲੀਆਂ ਕੱਲੀਆਂ ਹੀ ਵਿਕਣੀਆਂ ਨੇ।
ਇਹਨਾਂ ਨੂੰ ਪੁੱਛੀ।
ਤਿੰਨਾਂ ਦੇ ਹੀ ਦੱਸੇ ਯਾਰ।
ਹਾਂ, ਤਿੰਨਾਂ ਦੇ ਪੁੱਛ ਲੈ।
ਦੱਸ ਕੇ ਦੇ।
ਦੱਸ ਵੀ ਤਿੰਨਾਂ ਦੀ ਦੱਸ।
ਨਾ ਨਾ, ਰਹਿ ਕਰਕੇ ਆਊ।
ਹੈਂ?
ਸਾਰੇ ਪਰਾਂ ਹੋ ਜਾਣਗੇ।
ਹਾਂ।
ਬੋਲ ਮੰਗੀ ਦੇ ਸਾਰੇ ਸਾਰੇ ਘੰਟੇ ਜਾਣਗੇ।
ਸਾਰੇ ਹੋ ਜਾਣਗੇ ਪਰਾਂ।
ਦੋ ਦਾ ਉਹ ਦੋ ਦੇ ਦੇ ਯਾਰ, ਉਹ ਗੱਬਣ ਸਾਡੀ।
ਵੇਚ ਕੇ ਵਗ ਜਾਂਗੇ ਯਾਰ।
ਵੇਚ ਕੇ ਅਸੀਂ ਵੀ ਲੈ ਕੇ ਵਗ ਜਾਂਗੇ ਇੱਕ ਇੱਕ।
ਇਹ ਉਹ ਵੀ
ਨਾ ਨਾ, ਵਿਕ ਤਾਂ ਉਹ ਵੀ ਜਾਊਗੀ।
ਉਹ ਹੈਗਾ ਬੰਦਾ ਦਵਾ ਲਾਂਗੇ।
ਹਾਂ ਹਾਂ, ਫੋਨ ਵਾਲਾ ਬੰਦਾ ਨਹੀਂ ਹੈਗਾ, ਨਹੀਂ ਉਹ ਫੋਨ ਤੇ ਤਾਂ ਪੂਰਾ ਆਈਡੀ ਚੰਨ ਬਣ ਜੂ ਉਹ।
ਇਹਨਾਂ ਦਾ।
16 ਦਾ।
ਹਾਂ।
ਕਿਹੜਾ? ਇੱਕ ਆ ਹੈਗੀ।
ਉਹ ਯਾਰ, ਤੈਨੂੰ ਮੈਂ ਕਹਿੰਦਾ ਜੇ 4 ਵਜੇ ਆਈ ਯਾਰ, ਤੈਨੂੰ ਪਵਾ ਦੂੰ ਝੋਟੀ, ਹੋਰ ਦੱਸ।
ਓ ਗੋਰੇ। ਓ ਗੋਰਿਆ।
ਹੋਰ ਤੀਜੇ ਸੂਣਾ ਪਤਾ ਨਹੀਂ ਮਿਲਦਾ ਤੇ ਝੋਟੀ ਦੇਖ ਕੇ ਤੇਰਾ ਪੈਰ ਹੀ ਨਹੀਂ ਪੱਟਿਆ ਜਾਣਾ ਯਾਰ ਕੀ ਮੈਂ। ਹਾਂ, ਫਿਰ ਹੁਣ ਉਹ ਲੈ ਲੈ ਕੁਛ ਨਹੀਂ ਹੁੰਦਾ ਵਿੱਚ। ਉਹ ਦੋ ਦੇ ਦੇ ਵੱਡੇ ਭਾਈ, ਹੁਣ 80,000 ਰੁਪਏ ਕਿਸੇ ਲਵੇ ਹੋਵੇ ਨਾ ਹੋਵੇ ਯਾਰ, ਦੋ ਦੇ ਦੇ। ਕਹਿੰਦੇ
16,000 ਰੁਪਇਆ ਲਵਾਂਗੇ। ਲੈਣ ਦੇਣ ਕਰਿਆ ਸੁਣੂ, ਉਹ ਗੱਲ ਨਹੀਂ ਕਰੀ।
ਅਸੀਂ ਵੀ ਲੈਣ ਦੇਣ ਹੀ ਕਰਾਂਗੇ, ਰੁਪਏ 10,000 ਦੇ ਦਿੰਦਾ।
10,000 ਦੀ ਤਾਂ ਕੱਲੀ ਪੱਠਾ ਯਾਰ ਉਹ।
ਓਹੋ, ਹੁਣ ਤੂੰ 16 ਮੰਗ ਲਿਆ ਯਾਰ, ਅਸੀਂ ਕਿਹੜਾ ਉਹ ਕਰਤਾ, ਦੇਖ ਲੈ।
ਉਹ ਵਪਾਰੀ ਵਾਲੀ ਗੱਲ ਉਹੀ ਕਰਤੀ ਕਿ
ਅਸੀਂ ਵੀ ਕਹਾਂ ਵੇਚਣੀਆਂ ਨੇ ਯਾਰ।
ਤਾਇਆ ਜੀ, ਮੰਡੀ ਦੇ ਤਾਂ ਵਪਾਰੀ ਹੀ ਆਉਂਦੇ ਹੁੰਦੇ।
ਤੁਸੀਂ ਵੇਚਣਾ ਨੇ।
ਹਾਂ, ਮੰਡੀ ਦੇ ਵਪਾਰੀ ਹੁੰਦੇ ਆ, ਮੰਡੀ ਦੇ ਥੋੜੀਆਂ।
ਕਾ ਕਾਲੀ ਹੈਗੀ।
ਸਹੀ ਹੈਗਾ। ਆ ਚਾਚੀ ਦੇ
ਉਹ ਭਾਈ ਖਰਚੋ ਕੱਖ
ਇੱਕ ਨਹੀਂ ਹੈਗੀ।
ਲੈਣ ਦੇ।
11,000 ਰੁਪਇਆ।
ਨਾ।
ਉਹ ਫੜ ਲਾ ਹੁਣ।
ਨਾ ਯਾਰ।
ਹੋਰ ਕਿੰਨਾ?
ਤੈਨੂੰ ਲੈਣ ਦੇਣ ਕਰਿਆ ਕੋਈ ਥੋੜਾ
ਤੂੰ ਸਾਈ, ਤੂੰ ਸਾਈ ਫੜ, ਤੂੰ ਤਾਂ ਫੜ, ਨਹੀਂ ਤੂੰ ਹੱਥ ਚ ਫੜ ਲੈ, ਦੇਣੀ ਹੋਣਾ ਦੇ ਦੇ, 12,000 ਦੀਆਂ ਹੋ ਗਈਆਂ।
ਨਾ।
ਨਾ, ਬਸ ਸਹੀ ਆ ਹੁਣ।
ਸਹੀ ਆ।
ਨਾ ਨਾ ਨਾ
ਠੀਕ ਹੈ।
ਉਹ ਨਹੀਂ।
ਉਹ ਕੱਲੀ ਉਹ ਪੱਠ ਦੇ ਹਿਸਾਬ
ਸਹੀ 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 ਹੈ।
14 ਚ ਦੇ ਦਾਂਗੇ।
ਨਾ ਨਾ ਨਾ, ਸਹੀ ਹੈ, ਸਹੀ।
ਹੋਰ ਫੜ ਫਿਰ ਆਪਦਾ ਐ ਧੱਕੇ।
12.5 ਦੀ ਹੋ ਗਈਆਂ ਯਾਰ।
ਨਹੀਂ ਯਾਰ।
ਆ ਗੱਲ ਮੁਕਾ ਯਾਰ। ਨਹੀਂ ਨਹੀਂ ਨਹੀਂ, ਮੈਂ ਉਹਨਾਂ ਦੇ ਬਿਨਾਂ ਪੁੱਛੇ ਪਾਇਆ।
ਓਏ ਤੈਨੂੰ ਇੱਕੀ ਜਗ੍ਹਾ ਲੈਣ ਦੇਣ ਤਾਂ ਵਪਾਰੀ ਵਾਲੀ ਗੱਲ ਆ ਯਾਰ।
ਉਹ ਚੱਲ ਬਸ ਰਹਿਣ ਦੇ ਫਿਰ।
2000 ਦੀ ਵੀ ਉਹ ਨਹੀਂ ਘਰੇ।
ਘਰੇ ਰੱਖਣੀਆਂ ਨੇ।
1000 ਰੁਪਏ ਦਾ ਮੈਂ ਲਊ।
ਉਹ ਨਹੀਂ ਨਹੀਂ।
ਅਸੀਂ ਤਾਂ ਬਾਈ ਘਰੇ ਰੱਖਣ ਵਾਲੇ ਆ।
ਉਹ ਤਾਂ ਘਰੇ ਰੱਖਣ ਵਾਲੇ ਆ।
ਤੂੰ ਕੋਈ ਨੇੜੇ ਦਾ ਲੱਗ ਯਾਰ।
ਪੂਰੇ 13 ਹੋ ਗਏ ਯਾਰ। ਬਸ ਹੁਣ ਉਹਨਾਂ ਦਾ।
ਠੀਕ ਆ, ਠੀਕ ਆ।
ਬਸ ਠੀਕ ਆ।
ਹੋ ਗਿਆ ਬਾਈ, ਪੈਸੇ ਉਰਾ
ਰਾਜੂ ਕਰਨੇ ਕਰਾ ਦਾ।
ਪੈਸੇ ਗਿਣੋ ਇਹਨਾਂ ਨੂੰ।
ਪੈਸੇ ਗਿਣਾ ਲੈ।
ਪੈਸੇ ਗਿਣ ਬਾਈ।
ਹੋਰ ਉਹੀ
10,000 ਦੀ ਤਾਂ ਕੱਲੀ ਪੱਠਾ ਹੋ।
ਠੀਕ ਆ, ਉਹ 13,000।
ਉਹੀ ਪੱਠ ਵਿਕੀ ਆ ਕੱਲੀ, ਫਿਰ ਉਹਦੇ ਹਿਸਾਬ ਤੇ ਉਹ ਵਿਕੀਆਂ ਨੇ।
ਉਹਦੇ ਕਰਕੇ ਲਾਏ ਨੇ ਪੈਸੇ ਇਹਨਾਂ ਨੇ, ਚਿੱਟੀ ਕਰਕੇ।
ਚਿੱਟੀ ਕਰਕੇ।
ਆਈ ਦਾ ਤਾਂ ਕੀ ਹੈ ਕੋਲੀ ਦੇ।
ਮਿੱਤਰੋ, ਆਹ ਪੱਠਾ ਸੀ ਦੋ।
ਹਾਂ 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 ਹਾਂ, ਇੱਕ ਆਹ, ਇੱਕ ਉਹ ਖੋਲ ਲਈ, ਖੋਲੀ ਜਾਂਦਾ
ਹਾਂ, ਖੀਰੀ ਆ ਬਈ ਅਜੇ।
ਆ ਬੱਗਾ ਕਿੱਥੇ ਆ?
ਖੀਰੀ ਆ, ਠੀਕ ਨੇ ਬਸ। ਨਾ ਅਜੇ ਕਿੱਥੇ ਆਏ ਤਾਂ।
ਚੱਕ ਬਾਈ ਕੇ ਪੈਸਾ ਦੇ ਜਦੋਂ ਮਰਜ਼ੀ ਆ ਜੇ ਪੁੱਛ ਲਿਓ, ਆਪਾਂ ਘਰੇ ਲੈਣ ਦਾ।
ਬਾਈਆਂ ਨੇ ਜੇ ਕੈਂਟਰ ਖੜਾਈ ਸੀਗਾ, ਨਾਲ ਦੀ ਨਾਲ ਆ ਕੇ ਸੌਦਾ ਕਰਤਾ। ਚਲੋ ਮਿੱਤਰੋ, ਆਹ ਬਾਈ ਲੈ ਗਿਆ।
ਕੀ ਆ ਕਰਨਾ ਕਰ ਮੈਂ।
ਲੈ ਬਈ ਪੈਸੇ ਆ। ਕਿਹੜੇ ਪਿੰਡੋਂ ਆਏ ਸੀ ਬਾਈ?
ਚੱਕ ਭਾਈ ਕੇ।
ਚੱਕ ਭਾਈ।
ਪਰਚੀ ਤਾਂ ਅੱਧੋ ਅੱਧੀ ਹੋਣੀ, ਅੱਧੋ ਅੱਧੀ ਪਰਚੀ। 9.5।
9.5, 12.5।
500।
12.5।
500 ਦੇ 10 ਹੋ ਗਏ।
200 ਘੱਟ ਆ ਬਾਈ, ਪੂਰੇ ਹੋ ਗਏ। 3300 ਇਹ ਹੋ ਗਿਆ।
ਰਮਾਲ ਹੋ ਗਈ।
27, 28।
200 ਘੱਟ।
ਲੈ ਬਈ।
ਲੈ ਗਣ ਬਾਈ, ਆ ਗਣ ਪਹਿਲਾਂ 10,000।
ਇਹਦਾ ਗਿਣ ਲਿਆ, ਆਪਣੇ ਸਾਹਮਣੇ ਸਹੀ ਹੈ।
ਓਹੋ, ਕਿਹੜਾ ਤਾਂ ਮਾਰੋ ਟਰਾਈ।
ਟਰਾਈ ਮਾਰ ਲਾਂਗੇ, ਕੋਈ ਗੱਲ
5, 6, 7, 8, 9, 10, ਠੀਕ ਹੈ। ਆ ਗਣ।
ਇਹਨਾਂ ਨੂੰ ਪਤਾ।
ਸਭ ਭੈਣਾਂ ਦਾ।